ਸਿੱਖਾਂ ਦੀ ਆਵਾਜ਼ satluj tv ਤੇ ਤੁਹਾਡਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਸਿੱਖ ਨਾਲ ਮਿਲਾਵਾਂਗੇ ਜਿਸ ਨੇ ਕੌਮ ਦੇ ਲਈ ਅਠਾਈ ਸਾਲ ਜੇਲ੍ਹ ਕੱਟੀ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਉਹ ਬੁੜੈਲ ਜੇਲ੍ਹ ਦੇ ਵਿੱਚ ਅਠਾਈ ਸਾਲ ਬੰਦ ਰਹੇ ਤੇ ਜ਼ਮਾਨਤ ਤੇ ਇਨੀ ਦਿਨੀ ਬਾਹਰ ਆਏ ਹੋਏ ਨੇ। ਇੱਕ ਸਾਲ ਦਾ ਸਮਾਂ ਹੋਣ ਵਾਲਾ ਹੈ ਉਹਨਾਂ ਨੂੰ ਜ਼ਮਾਨਤ ਤੇ ਬਾਹਰ ਆਏ ਹੋਏ। ਕੌਮ ਦੇ ਲਈ ਉਹਨਾਂ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਹੱਸਦਾ ਖੇਡਦਾ ਪਰਿਵਾਰ ਛੱਡ ਕੇ ਉਹ ਕੌਮ ਦੇ ਲਈ ਕੁਰਬਾਨੀ ਦੇਣ ਤੁਰੇ, ਕੁਰਬਾਨੀ ਦਾ ਰਸਤਾ ਅਖਤਿਆਰ ਕੀਤਾ। ਅੱਜ ਦੇ ਐਪੀਸੋਡ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਜੇਲ੍ਹ ਦੇ ਸਫ਼ਰ ਦੇ ਬਾਰੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹ ਬੇਅੰਤ ਸਿੰਘ ਕਤਲਕਾਂਡ ਦੇ ਨਾਲ ਜੁੜੇ। ਸਾਡੇ ਨਾਲ ਇਸ ਵੇਲੇ ਨੇ ਭਾਈ ਸ਼ਮਸ਼ੇਰ ਸਿੰਘ ਜੀ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੁਬਈ ਦੇ ਵਿੱਚ ਪਹਿਲਾਂ ਤੇ ਫਿਰ ਬਹਿਰੀਨ ਦੇ ਵਿੱਚ।
ਮਸ ਹਾਂ, ਮਸਕਟ ਤੇ ਬਹਿਰੀਨ ਤਿੰਨ ਸਾਲਾਂ।
ਹਾਂ, ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਹੇ ਸੀਗੇ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ।
ਹਾਂਜੀ ਹਾਂ ਹਾਂਜੀ।
ਫਿਰ ਅਜਿਹਾ ਕੀ ਹੋਇਆ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਬੇਅੰਤ ਸਿੰਘ ਦਾ ਜਦੋਂ ਕਤਲ ਹੁੰਦਾ ਹੈ ਤਾਂ ਤੁਹਾਡਾ ਨਾਮ ਉਸ ਕਤਲ ਕੇਸ ਦੇ ਵਿੱਚ ਬੋਲਦਾ ਹੈ?
ਹਾਂਜੀ, ਇਹ ਇੱਦਾਂ ਹੈ ਵੀ ਮੈਂ ਉੱਨੀ ਸੌ ਚੁਰਾਸੀ ਦੇ ਵਿੱਚ ਬਹਿਰੀਨ ਵਿੱਚ ਨੌਕਰੀ ਕਰਦਾ ਤਾ, ਅਰਬ ਕੰਟਰੀਆਂ 'ਚ ਪਝੱਤਰ ਤੋਂ ਲੈ ਕੇ ਮੈਂ ਉਸ ਟਾਈਮ ਆਪਣੇ ਦਰਬਾਰ ਸਾਹਿਬ 'ਤੇ ਅਟੈਕ ਹੋਇਆ।
ਹੂੰ
ਉਹ ਜਿਹੜੀ ਫਿਲਮ ਹੈ ਬੀ ਬੀ ਸੀ ਵਾਲਿਆਂ ਨੇ ਦਿਖਾਈਆਂ ਉਹਦੇ ਵਿੱਚ ਖਬਰਾਂ, ਉਹਦੇ 'ਚ ਬਹੁਤ ਬੜਾ ਜ਼ੁਲਮ ਹੋਇਆ। ਉਸ ਤੋਂ ਬਾਅਦ ਦਿੱਲੀ ਕਾਂਡ ਹੋਏ, ਹੋਰ ਇੰਦਰਾ ਗਾਂਧੀ ਮਰਨ ਤੋਂ ਬਾਅਦ ਕਾਂਡ ਹੋਏ। ਕੁਛ ਬੰਦੇ ਜਿਹੜੇ ਇੱਧਰੋਂ ਪੰਜਾਬ 'ਚੋਂ ਉੱਥੇ ਗਏ, ਉਹਨਾਂ ਸਿੱਖਾਂ ਨੇ ਦੱਸਿਆ ਵੀ ਸਾਡੇ ਨਾਲ ਇਹਦਾ ਜ਼ੁਲਮ ਹੋ ਰਿਹਾ। ਅਤੇ ਉਸ ਤੋਂ ਫਿਰ ਸਾਡੇ ਮਨ ਨੂੰ ਬੜਾ ਧੱਕਾ ਲੱਗਿਆ ਕਿ ਇਸ ਟਾਈਮ 'ਤੇ ਸਾਡੀ ਕੌਮ ਨਾਲ ਤਾਂ ਬੜਾ ਧੱਕਾ ਹੋ ਰਿਹਾ, ਵੀ ਇਸ ਟਾਈਮ ਤਾਂ ਇੱਥੇ ਸਿੰਘਾਂ ਦੀ ਲੋੜ ਹੈ।
ਹੂੰ
ਅਤੇ ਅਸੀਂ ਪਚਾਸੀ ਦੇ ਵਿੱਚ ਉਸ ਤੋਂ ਬਹਿਰੀਨ ਤੋਂ ਛੱਡ ਕੇ ਪੰਜਾਬ ਆਇਆ।
ਹੂੰ
ਪੰਜਾਬ ਆ ਕੇ ਜਦ ਦੇਖਿਆ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਸੀ ਭਗੌੜੇ ਹੋ ਗਏ, ਨਾਲ ਬੀਬੀਆਂ ਭਗੌੜੇ ਸੀ।
ਹੂੰ
ਹੌਲੀ ਹੌਲੀ ਕਰਕੇ ਉਹਨਾਂ ਦੇ ਸੰਪਰਕ ਵਿੱਚ ਮੇਰਾ ਸੰਪਰਕ ਹੋਇਆ ਉਹਨਾਂ ਨਾਲ, ਬੱਬਰ ਖਾਲਸਾ ਦੇ ਨਾਲ।
ਹੂੰ
ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨਾਲ ਜੁੜ ਗਿਆ।
ਹੂੰ
ਮੇਰਾ ਸਿਰਫ ਇਹੀ ਮਨ ਦੇ ਵਿੱਚ ਸੀ ਕਿ ਇੱਕ ਸਿੱਖ ਹੋਣ ਦੇ ਨਾਤੇ ਜੋ ਇਸ ਟਾਈਮ 'ਤੇ ਜਿਹੜੇ ਸਿੰਘ ਹੈ ਭਗੌੜੇ ਹੋ ਜਾਂਦੇ ਆ, ਬੀਬੀਆਂ ਵੀ, ਉਹਨਾਂ ਨੂੰ ਘੱਟੋ ਘੱਟ ਇੱਕ ਰਹਿਣ ਵਾਸਤੇ ਜਗ੍ਹਾ ਜਾਂ ਉਹਨਾਂ ਦੇ ਬਚਾਓ ਵਾਸਤੇ, ਰਹਿਣ ਵਾਸਤੇ ਨਹੀਂ, ਉਹਨਾਂ ਬਚਾਉਣ ਵਾਸਤੇ ਇੱਕ ਸਾਧਨ ਬਣਾਇਆ ਤਾ।
ਹੂੰ ਹੂੰ
ਕਿਉਂਕਿ ਉਸ ਟਾਈਮ ਬਹੁਤ ਬੰਦੇ ਜਿਹੜੇ ਮੁੰਡੇ ਸੀ, ਕੁਛ ਤਾਂ ਚਲੋ ਲਹਿਰ ਨਾਲ ਜੁੜ ਗਏ, ਕੁਛ ਡਰਦੇ ਭਗੌੜੇ ਹੋ ਗਏ, ਕਿਉਂਕਿ ਜ਼ੁਲਮ ਬਹੁਤ ਚੱਲ ਰਿਹਾ ਸੀ।
ਹੂੰ
ਅਤੇ ਉਸ ਤੋਂ ਘਰ ਦੇ ਵਿੱਚ ਪਚਾਸੀ ਤੋਂ ਲੈ ਕੇ ਮੈਂ ਪਚਾਨਵੇਂ ਤੱਕ ਇਸ ਸੰਘਰਸ਼ ਦੇ ਨਾਲ ਜੁੜਿਆ ਰਿਹਾ।
ਹੂੰ
ਅਤੇ ਪਚਾਨਵੇਂ 'ਚ ਆ ਕੇ ਮੇਰੇ ਕੋਲ ਬਹੁਤ ਸਿੰਘ ਜਿਹੜੇ ਬੱਬਰ ਖਾਲਸਾ ਦੇ ਤੇ ਉਹ ਰਹਿੰਦੇ ਵੀ ਥੇ, ਅਤੇ ਉਹਨਾਂ ਨੂੰ ਪਨਾਹ ਵੀ ਦਿੰਦਾ ਤਾ ਮੈਂ, ਬੱਚੇ ਵੀ ਰਹਿੰਦੇ ਤੇ ਚਲੋ ਮੈਂ ਉਹਨਾਂ ਦੀ ਸੰਭਾਲ ਕਰਦਾ ਤਾ, ਹੋਰ ਕੁਛ ਨਹੀਂ ਤਾਂ ਐਡਾ ਕੋਈ ਕੰਮ ਨਹੀਂ।
ਹੂੰ ਹੂੰ
ਲੇਕਿਨ ਬੇਅੰਤ ਕਾਂਡ ਦੇ ਵਿੱਚ jagtar singh hawara ਆਇਆ ਸੀ, ਇਹਦੇ ਵਿੱਚ ਫਿਰ ਮੇਰਾ ਨਾਂ ਆਇਆ, ਮੈਂ ਮੈਨੂੰ ਚੱਕ ਲਿਆ ਇਹਨਾਂ ਨੇ।
ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਮੈਂ ਬੁੜੈਲ ਜੇਲ੍ਹ ਦੇ ਵਿੱਚ ਫਿਰ ਉੱਨੀ ਸੌ ਪਚਾਨਵੇਂ ਦੇ ਵਿੱਚ ਮੈਂ ਮੈਨੂੰ ਉਨੱਤੀ ਸਤੰਬਰ ਨੂੰ ਇੱਥੇ ਦੇ ਉਹਨਾਂ ਨੇ ਚੱਕਿਆ ਘਰ ਤੋਂ।
ਹੂੰ
ਘਰ ਤੋਂ ਚੱਕ ਕੇ ਫਿਰ ਮੈਂ ਬਾਰਾਂ ਦਸੰਬਰ ਤੱਕ ਮੈਨੂੰ ਇਹਨਾਂ ਨੇ ਇਨਲੀਗਲੀ ਕਸਟਡੀ ਵਿੱਚ ਰੱਖਿਆ। ਦੇਖੋ ਹੁਣ ਤੁਸੀਂ ਇਹੀ ਹਿਸਾਬ ਲਾ ਲਓ, ਇੱਕ ਬੰਦੇ ਨੂੰ ਘਰ ਤੋਂ ਚੱਕ ਕੇ ਲੈ ਜਾਵਣ ਅਤੇ ਉਸ ਨੂੰ ਬਾਅਦ 'ਚ ਭਗੌੜਾ ਕਰਾ ਦੇ ਦੇਣ, ਲੇਕਿਨ ਕੋਰਟ ਵਿੱਚ ਵੀ ਪੇਸ਼ ਨਹੀਂ ਕਰਦੇ।
ਹੂੰ ਹੂੰ ਹੂੰ
ਤਾਂ ਜਦ ਇੰਨਾ ਜ਼ੁਲਮ ਜਿਹੜੀ ਮੇਰੀ ਆਪਣੀ ਜ਼ਿੰਦਗੀ ਦੇ ਸ ਦੇਖਣੇ ਵਿੱਚ ਆਇਆ ਵੀ ਤੁਸੀਂ ਹਿਸਾਬ ਲਓ ਵੀ ਕਿਹੋ ਜਿਹਾ ਮਾਹੌਲ ਤਾ, ਅਤੇ ਆਮ ਬੰਦੇ ਨੂੰ ਚੱਕ ਕੇ ਮਾਰਦੇ ਅਤੇ ਲੁੱਟ ਦੀ ਕਸੁੱਟ ਵੀ ਸੀ, ਬਹੁਤ ਬੁਰਾ ਹਾਲ ਤਾ ਜਿਹੜਾ ਇਹਦੇ ਵਿੱਚ।
ਹੂੰ
ਲੇਕਿਨ ਇੱਕ ਫਾਇਦਾ ਇਹ ਹੋ ਗਿਆ, ਸਾਨੂੰ ਖੁਸ਼ੀ ਇਸ ਚੀਜ਼ ਦੀ ਹੈ ਕਿ ਠੀਕ ਹੈ ਅਸੀਂ ਜੇਲ੍ਹ 'ਚ ਵੀ ਹੈਗੇ, ਪਰ ਉਸ ਤੋਂ ਬਾਅਦ ਅੱਜ ਤੱਕ ਕਿਸੇ ਵੀ ਸਿੰਘ ਦਾ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਤੋਂ ਬਾਅਦ ਅੱਜ ਤੱਕ ਕੋਈ ਮੁਕਾਬਲਾ ਨਹੀਂ ਹੋਇਆ।
ਹੂੰ ਹੂੰ
ਸਾਨੂੰ ਇਹੀ ਖੁਸ਼ੀ ਹੈ, ਚਲੋ ਅਸੀਂ ਜੇਲ੍ਹ ਦੇ ਵਿੱਚ ਹੈਗੇ, ਸਾਡੀ ਕੌਮ ਨੂੰ ਇੱਕ ਬੜੀ ਭਾਰੀ ਰਾਹਤ ਮਿਲ ਗਈ। ਸਾਡੇ ਕੌਮ ਦੇ ਬਹੁਤ ਨੌਜਵਾਨ ਕਿ ਉਸ ਤੋਂ ਪਹਿਲਾਂ ਰੋਜ਼ਾਨਾ ਦੋ ਇੱਕ ਦੋ ਤਿੰਨ ਚਾਰ ਬੰਦਿਆਂ ਦੇ ਮੁਕਾਬਲੇ, ਔਰ ਬਾਕੀ ਜਿਹੜੇ ਆਮ ਘਰਾਂ 'ਚੋਂ ਲੁੱਟ ਖਸੁੱਟ ਹੁੰਦੀ ਸੀ ਉਹ ਬਹੁਤ ਜ਼ਿਆਦਾ ਹੁੰਦੀ ਸੀ, ਕਿਉਂਕਿ ਹੁਣ ਤਾਂ ਤੁਸੀਂ ਬਹੁਤ ਵੀਡੀਓ ਵੀ ਦੇਖ ਲਈਆਂ, ਕਈ ਪੁਲਿਸ ਵਾਲਿਆਂ ਨੇ ਪਾਈਆਂ, ਜਿਹਨਾਂ ਨੇ ਦੱਸਿਆ ਇਸ ਤਰ੍ਹਾਂ ਜਾ ਕੇ ਉਹਨਾਂ ਦੇ ਘਰਾਂ ਵਿੱਚ ਜਾ ਕੇ ਰਾਤ ਨੂੰ ਜਾਣਾ, ਜਿੰਨੇ ਉਹਨਾਂ ਨੂੰ ਲੁੱਟਣਾ, ਪੈਸੇ ਵੀ ਲੈਣੇ, ਉਹਦੇ ਪਰਿਵਾਰਾਂ ਨੂੰ ਤੰਗ ਕਰਨਾ, ਮਾਰਨਾ, ਬਹੁਤ ਕੁਛ ਤਾ।
ਹੂੰ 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 ਉੱਨੀ ਸੌ ਚੁਰਾਸੀ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਸ ਵੇਲੇ ਤੁਸੀਂ ਵਿਦੇਸ਼ ਦੇ ਵਿੱਚ ਸੀਗੇ ਤੇ ਉਸ ਘਟਨਾ ਕਰਕੇ ਤੁਹਾਡਾ ਹਿਰਦਾ ਵਲੂੰਧਰਿਆ ਗਿਆ ਤੇ ਸਭ ਕੁਝ ਛੱਡ ਛਡਾ ਕੇ ਤੁਸੀਂ ਇੰਡੀਆ ਵਾਪਸ ਪੰਜਾਬ ਆ ਗਏ।
ਹਾਂ ਹਾਂਜੀ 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 ਉਸ ਤੋਂ ਬਾਅਦ ਫਿਰ ਅਸੀਂ ਪੰਜਾਬ ਆਏ।
ਉਸ ਵੇਲੇ ਆਏ। ਹੂੰ
ਪੰਜਾਬ ਆ ਕੇ ਜਿਹੜਾ ਹਾਲਾਤ ਦੇਖੇ ਹੈ ਉਸ ਟਾਈਮ ਅਤੇ ਸੰਘਰਸ਼ ਜਿਹੜਾ ਹੈ ਤਾਂ ਦੇਖੋ ਇੱਕ ਚੀਜ਼ ਹੈ, ਜਾਂ ਸਾਡੀ ਮੇਨ ਚੀਜ਼ ਆ ਅਕਾਲ ਤਖਤ ਨੂੰ ਢਾਹ ਤਾ, ਢਹਿ ਢੇਰੀ ਕਰਿਆ, ਦਰਬਾਰ ਸਾਹਿਬ ਦੇ ਹੋਰ ਬਹੁਤ ਸਾਰੇ ਸਿੰਘ ਜੇਲ੍ਹਾਂ 'ਚ ਬੰਦ ਕਰਤੇ।
ਹੂੰ ਹੂੰ
ਉਸ ਟਾਈਮ ਤਾਂ ਜਿਹਨੂੰ ਚੱਕ ਲੈਂਦੇ ਤੇ ਮੁੜ ਕੇ ਸਾਲ ਸਾਲ ਛੇ ਛੇ ਮਹੀਨੇ ਕੇਸ ਵੀ ਨਹੀਂ ਚਲਾਉਂਦੇ, ਕੁਛ ਵੀ ਨਹੀਂ ਕਰਦੇ।
ਹੂੰ
ਕਿਸੇ 'ਤੇ ਸ਼ੱਕ ਹੋ ਗਈ ਨੌਜਵਾਨ, ਇਹ ਤਾਂ ਵੀ ਜੇ ਨੌਜਵਾਨ ਨੂੰ ਚੱਕ ਲੈਂਦੇ ਤੇ ਤਾਂ ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ, ਕਈ ਵੇਲੇ ਮਾਰ ਦਿੰਦੇ ਤੇ ਲਾਲਚ ਬਸ ਵੀ ਮਾਰ ਦਿੰਦੇ ਉਹਨਾਂ ਨੂੰ, ਲਾਲਚ ਵੀ ਕਰਦੇ ਤੇ ਇਹੋ ਜਿਹੀ ਗੱਲ ਨਹੀਂ, ਕਿਉਂਕਿ ਇਨਾਮ ਰੱਖ ਦੇਣਾ ਜਾਂ ਐਨਕਾਊਂਟਰ ਕਰ ਦੇਣਾ ਸਿਰਫ ਅਣਪਛਾਤਾ ਦੇਖ ਕੇ ਉਹਦੇ ਤਰੱਕੀਆਂ ਲੈ ਲੈਣੀਆਂ।
ਹੂੰ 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 ਹੂੰ
ਇਸ ਕਰਕੇ ਵੀ ਉਸ ਉੱਪਰ 'ਤੇ ਜਿਹੜੀ ਗੌਰਮੈਂਟ ਤੀ ਉਹਦਾ ਇਹਦੇ ਵਿੱਚ ਪੂਰਾ ਹੱਥ ਤਾ ਕਿ ਇਹ ਬੰਦੇ ਨੂੰ ਚੱਕ ਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਪੂਰੀ ਤੁਲੀ ਹੋਈ ਸੀ ਸਰਕਾਰ।
ਹੂੰ ਹੂੰ ਜੇਲ੍ਹ ਦੇ ਅਠਾਈ ਸਾਲ ਤੇ ਹੁਣ ਇੱਕ ਸਾਲ ਤੁਹਾਨੂੰ ਜ਼ਮਾਨਤ ਤੇ ਆਇਆਂ ਨੂੰ ਹੋ ਚੱਲਿਆ, ਕਿੰਨਾ ਕੁ ਫਰਕ ਲੱਗਦਾ ਹੈ ਜੇਲ੍ਹ ਦੀ ਜ਼ਿੰਦਗੀ ਦਾ ਤੇ ਬਾਹਰ ਦੀ ਜ਼ਿੰਦਗੀ ਦਾ?
ਦੇਖੋ ਜੇਲ੍ਹ ਦੀ ਜ਼ਿੰਦਗੀ ਤਾਂ ਜੇਲ੍ਹ ਦੀ ਜ਼ਿੰਦਗੀ ਹੁੰਦੀ ਹੈ, ਇਹਦਾ ਜਿਹੜਾ ਕੱਟਦਾ ਨਾ ਉਹਨੂੰ ਪਤਾ।
ਹੂੰ ਬਿਲਕੁਲ
ਅਸੀਂ ਵੀ ਪਹਿਲਾਂ ਪੜ੍ਹੇ ਕਰਦੇ ਸੀ ਵੀ ਸੰਨ ਸੰਤਾਲੀ ਤੋਂ ਪਹਿਲਾਂ ਬਹੁਤ ਬੰਦਿਆਂ ਨੇ ਜੇਲ੍ਹਾਂ ਕੱਟੀਆਂ, ਇਹ ਸਿੰਘ ਸੂਰਮੇ ਲੋਕ ਵੀ ਉਹਨਾਂ ਦੀ ਬਹੁਤ ਤਾਰੀਫਾਂ ਕਰਦੇ, ਪਰ ਪਤਾ ਤਾਂ ਉਹਨਾਂ ਨੂੰ ਹੁੰਦਾ ਪਰਿਵਾਰਾਂ ਨੂੰ ਜਿਹੜੇ ਜੇਲ੍ਹਾਂ 'ਚ ਜਾਂਦੇ ਜਾਂ ਉਹਨਾਂ ਦੇ ਪਿੱਛੇ ਪਰਿਵਾਰਾਂ ਨੂੰ, ਕਿਉਂਕਿ ਅਸੀਂ ਤਾਂ ਹੰਢਾਇਆ ਦੇਖਿਆ।
ਹੂੰ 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 ਹੂੰ
ਲੇਕਿਨ ਕੌਮ ਵਾਸਤੇ ਪਹਿਲਾਂ ਲੋਕਾਂ ਨੇ ਆਜ਼ਾਦੀ ਵਾਸਤੇ ਲੜਾਈ ਲੜੀ, ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ, ਸੁਣਦੇ ਤੇ ਸੀ, ਪੜ੍ਹਦੇ ਤੇ।
ਹੂੰ ਹੂੰ
ਹੁਣ ਜਿਹੜੇ ਹੁਣ ਕੌਮ ਵਾਸਤੇ ਲੜਨ ਸੰਘਰਸ਼ ਕਰਿਆ, ਤਕਰੀਬਨ ਜਿਹੜੇ ਸੰਘਰਸ਼ ਵਾਲੇ ਬੰਦੇ ਹੈ ਉਹਨਾਂ ਦਾ ਸਭ ਕੁਛ ਬਰਬਾਦ ਹੀ ਹੋਇਆ, ਕੋਈ ਬਚਿਆ ਨਹੀਂ ਹੈਗਾ।
ਹੂੰ
ਠੀਕ ਹੈ, ਕੌਮ ਵਾਸਤੇ ਉਹ ਸੰਘਰਸ਼ ਜ਼ਰੂਰ ਕਰਿਆ ਉਹਨਾਂ ਨੇ, ਲੇਕਿਨ ਫਾਈਨੈਂਸ਼ੀਅਲ ਤੌਰ 'ਤੇ ਤਾਂ ਉਹ ਬਿਲਕੁਲ ਜਿਹੜਾ ਜ਼ੀਰੋ ਹੋ ਗਏ।
ਹੂੰ ਜਿਸ ਵੇਲੇ ਤੁਸੀਂ ਜੇਲ੍ਹ ਜਾਂਦੇ ਹੋ, ਉਸ ਵੇਲੇ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਧਰਮ ਪਤਨੀ, ਦੋ ਬੇਟੀਆਂ ਤੇ ਇੱਕ ਬੇਟਾ ਸੀ।
ਹਾਂ
ਬੇਟਾ ਬਿਲਕੁਲ ਛੋਟਾ ਗੋਦੀ ਦੇ ਵਿੱਚ ਸੀ ਤੇ ਬੇਟੀਆਂ ਛੇ ਤੋਂ ਸੱਤ ਸਾਲ ਦੀਆਂ।
ਹਾਂਜੀ ਹਾਂਜੀ
ਪਿੱਛੋਂ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀ? ਕਿਉਂਕਿ ਇਹ ਬੱਚਿਆਂ ਦੀ ਉਹ ਉਮਰ ਹੁੰਦੀ ਹੈ ਜਦੋਂ ਬੱਚਿਆਂ ਨੂੰ ਪਿਤਾ ਦੇ ਪਿਆਰ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਬੱਚੇ ਪਿਤਾ ਨੂੰ ਇੱਕ ਆਈਡਲ ਮੰਨਦੇ ਨੇ, ਖਾਸ ਤੌਰ ਤੇ ਧੀਆਂ ਦਾ ਤਾਂ ਪਿਓ ਦੇ ਨਾਲ ਬਹੁਤ ਜ਼ਿਆਦਾ ਲਗਾਵ ਹੁੰਦਾ ਹੈ। ਉਸ ਸਮੇਂ ਦੇ ਵਿੱਚ ਤੁਸੀਂ ਜੇਲ੍ਹ ਜਾਂਦੇ ਹੋ, ਅਠਾਈ ਸਾਲ ਜੇਲ੍ਹ 'ਚ ਰਹਿੰਦੇ ਹੋ, ਪਿੱਛੇ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀ?
ਦੇਖੋ, ਇੱਕ ਤਾਂ ਅਸੀਂ ਦੇਖਦੇ ਤੇ ਸਮੇਂ ਦੇ ਹਿਸਾਬ ਨਾਲ ਕੌਮ ਦਾ ਵੀ ਕੌਮ ਵਾਸਤੇ ਕਰਨਾ ਹੋਵੇ ਨਾ ਤਾਂ ਸਾਨੂੰ ਕੁਛ ਹੈ, ਕਿਉਂਕਿ ਸਾਡੇ ਤਾਂ ਗੁਰੂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਇਸ ਕੌਮ ਵਾਸਤੇ ਸਰਬੰਸ ਦਾਨ ਕਰਿਆ, ਕੁਰਬਾਨੀਆਂ ਦਿੱਤੀਆਂ।
ਹੂੰ
ਅਸੀਂ ਕਹਿੰਦੇ ਨਹੀਂ ਯਾਰ, ਸਾਡੀ ਕੌਮ 'ਤੇ ਬੜਾ ਭਾਰ ਪਿਆ, ਤਾਂ ਅਸੀਂ ਜੇਲ੍ਹ 'ਚ ਚਲੇ ਗਏ। ਇਹ ਠੀਕ ਹੈ ਵੀ ਆਪਣੇ ਬੱਚਿਆਂ ਨੂੰ ਤਾਂ ਦੁੱਖ ਤਾਂ ਹੁੰਦਾ ਹੀ ਹੈ, ਜਿਹੜੇ ਪਿੱਛੇ ਬੱਚੇ ਆ ਉਹਨਾਂ ਦੀ ਜ਼ਿੰਦਗੀ ਤਾਂ ਦਾਅ 'ਤੇ ਲੱਗ ਗਈ।
ਹੂੰ ਹੂੰ
ਸਾਂ ਇੱਕ ਮੈਂ ਚੰਗੀ ਨੌਕਰੀ ਕਰਦਾ ਤਾ ਬਹਿਰੀਨ ਦੇ ਵਿੱਚ, ਉਸ ਟਾਈਮ ਚਾ ਪੰਜ ਹਜ਼ਾਰ ਰੁਪਏ ਤਨਖਾਹ ਮੇਰੀ ਤੀ ਉਸ ਸਮੇਂ ਦੇ ਵਿੱਚ, ਵੀ ਚੰਗਾ ਪੈਸਾ ਤਾ, ਕੋਈ ਸਾਰੇ ਚੀਜ਼ਾਂ ਹਰ ਇੱਕ ਸਾਡੇ ਕੋਲ ਸਹੂਲਤ ਸੀ, ਪਰ ਲੇਕਿਨ ਉਸ ਤੋਂ ਬਾਅਦ ਉਹ ਬੰਦ ਹੋ ਗਈ।
ਹੂੰ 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 ਹੂੰ
ਫਾਈਨੈਂਸ਼ਲੀ ਤੌਰ 'ਤੇ ਪਰਿਵਾਰਾਂ ਨੂੰ ਨੁਕਸਾਨ ਹੋਣਾ ਹੀ ਹੋਣਾ ਤਾਂ।
ਹੂੰ
ਅੱਛਾ, ਉਹ ਤੋਂ ਬਾਅਦ ਜਿਹੜੀ ਅਸੀਂ ਪਰਿਵਾਰ 'ਤੇ ਸਾਡੇ ਇੱਕ ਮੇਰਾ ਭਰਾ ਦਾ, ਇੱਕ ਦੋ ਭੈਣਾਂ, ਮੇਰੀ ਵਾਈਫ ਆ, ਉਹ ਇਕੱਠੀਆਂ ਹੁੰਦੀਆਂ, ਇਹੀ ਰਹਿ ਗਏ, ਬਾਕੀ ਤਾਂ ਸਭ ਸਾਥ ਛੱਡ ਗਏ, ਕੋਈ ਭਰਾ ਭਰੂ ਸਭ ਸਾਥ ਛੱਡ ਗਏ।
ਹੂੰ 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 ਹੂੰ
ਉਹ ਤੋਂ ਬਾਅਦ ਫਿਰ ਬਾਕੀ ਜਿਹੜੇ ਆਸੇ ਪਾਸੇ ਦੇ ਲੋਕ ਵੀ ਹੈਗੇ, ਉਹਨਾਂ ਨੇ ਵੀ ਸਾਥ ਦੇਣ ਦੀ ਇੰਨੀ ਕੋਸ਼ਿਸ਼ ਨਹੀਂ ਕਰੀ।
ਹੂੰ
ਬਹੁਤ ਬੰਦੇ ਜਿਹੜੇ ਉਹ ਨੈਗੇਟਿਵ ਆਪਣੇ ਕੰਨੀ ਸੋਚਦੇ ਤੇ, ਮਤਲਬ ਕਿ ਦੁਖੀ ਕਰਨ ਵਾਲਾ ਕੰਮ ਤਾਂ ਉਹਨਾਂ ਨੂੰ ਪਰਿਵਾਰ ਨੂੰ ਜਿਹੜੀ ਸਜ਼ਾ ਹੈ ਅਸੀਂ ਤਾਂ ਅੰਦਰ ਰਹਿ ਕੇ ਕੱਟੀ ਹੈ, ਲੇਕਿਨ ਜਿਹੜੇ ਅਸਲੀ ਦੁੱਖ ਦੀ ਸਜ਼ਾ ਕੱਟੀ ਉਹ ਪਰਿਵਾਰ ਨੇ ਕੱਟੀ, ਬੱਚਿਆਂ ਨੇ ਜਾਂ ਫਿਰ ਸਾਡੀ ਫੈਮਿਲੀ ਨੇ।
ਹੂੰ ਹੂੰ
ਮੇਰਾ ਭਰਾ ਤਾਂ ਇੱਕ ਨਾਲ ਉਹਨੂੰ ਵੀ ਚੱਕ ਲੈ ਕੇ ਗਏ ਪੁਲਿਸ ਵਾਲੇ ਉਸ ਟਾਈਮ, ਉਹਨੂੰ ਵੀ ਕੁੱਟਿਆ ਮਾਰਿਆ ਬਹੁਤ ਉਹਨਾਂ ਨੇ, ਬਹੁਤ ਟੌਰਚਰ ਉਹਨੂੰ ਵੀ ਕਰਿਆ ਮੇਰੇ ਭਰਾ ਨੇ, ਮੇਰੇ ਤੋਂ ਛੋਟਾ ਤਾ, ਚਲੋ ਉਹਨੂੰ ਤਾਂ ਛੱਡਤਾ।
ਹੂੰ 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 ਹਾਂ
ਬਾਕੀ ਮੇਰੇ ਨਾਲ ਤਾਂ ਉਹਨਾਂ ਨੇ ਬਹੁਤ ਹੀ ਬੁਰੀ ਕਰੀ ਪੰਜਾਬ ਪੁਲਿਸ ਨੇ, ਜਦੋਂ ਸੀ ਬੀ ਆਈ ਵੀ ਵਿੱਚ ਨਾਲ ਹੀ ਸਭ ਨੇ ਚੱਕਿਆ ਵੀ।
ਹੂੰ
ਉਹਦੇ ਬਾਅਦ ਜਿਹੜਾ ਦੁੱਖ ਹੈ ਸਾਰਾ ਪਰਿਵਾਰ ਨੇ ਜਾਂ ਮੇਰੇ ਘਰ ਵਾਲੇ ਜਿਹੜੀ ਮੈਂ ਮੈਂ ਕਹਿੰਦਾ ਵੀ ਉਸੇ ਨੂੰ ਸਜ਼ਾ ਕੱਟੀ ਜਿਹਨੇ ਬੱਚੇ ਛੋਟੇ ਛੋਟੇ ਤੇ ਪਾਲੇ ਆ।
ਹੂੰ ਬੱਚਿਆਂ ਦਾ ਮਨ ਬਹੁਤ ਨਾਜ਼ੁਕ ਹੁੰਦਾ ਹੈ ਇਸ ਸਮੇਂ ਦੇ ਵਿੱਚ, ਔਰ ਬੱਚਿਆਂ ਨੇ ਪੜ੍ਹਨਾ ਵੀ ਹੁੰਦਾ ਹੈ, ਸਮਾਜ ਦੇ ਵਿੱਚ ਵਿਚਰਨਾ ਵੀ ਹੁੰਦਾ ਹੈ, ਤੇ ਜਦੋਂ ਤੁਹਾਡੇ ਬੱਚੇ ਬਾਹਰ ਨਿਕਲਦੇ ਹੋਣਗੇ, ਗਲੀ 'ਚ ਖੜ੍ਹਦੇ ਹੋਣਗੇ, ਤਾਂ ਤਰ੍ਹਾਂ ਤਰ੍ਹਾਂ ਦੀ ਸ਼ਬਦਾਵਲੀ ਤੁਹਾਡੇ ਲਈ ਵਰਤੀ ਜਾਂਦੀ ਹੋਏਗੀ, ਕਿਉਂਕਿ ਇੱਕ ਦੌਰ ਚੱਲਿਆ ਕਿ ਸਿੱਖਾਂ ਨੂੰ ਅੱਤਵਾਦੀ, ਖਾੜਕੂ, ਬਾਗੀ, ਇੱਦਾਂ ਦੀਆਂ ਸ਼ਬਦਾਵਲੀਆਂ ਜਿਹੜੀਆਂ ਨੇ ਸਿੱਖਾਂ ਲਈ ਵਰਤੀਆਂ ਜਾਂਦੀਆਂ ਨੇ।
ਹਾਂ ਹਾਂ
ਤਾਂ ਤੁਹਾਡੇ ਬੱਚੇ ਜਦੋਂ ਇਹ ਸ਼ਬਦ ਸੁਣਦੇ ਹੋਣਗੇ ਤਾਂ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋਏਗੀ?
ਦੇਖੋ, ਬੱਚੇ ਇੱਕ ਤਾਂ ਬਹੁਤ ਛੋਟੇ ਤੇ ਉਸ ਟਾਈਮ, ਬੱਚੇ ਛੋਟੇ ਤੇ ਸਕੂਲ 'ਚ ਲੱਗ ਗਈ, ਬੜੀ ਲੜਕੀ ਮੇਰੀ ਸਕੂਲ 'ਚ ਛੋਟੀ ਤੋਂ ਬਾਅਦ 'ਚ ਲੱਗੀ ਪੜ੍ਹਨ।
ਹੂੰ
ਮਾਹੌਲ, ਦੂਸਰੀ ਗੱਲ ਪ੍ਰਚਾਰ ਦਾ, ਸਾਡੇ ਤਾਂ ਖਿਲਾਫ ਹੀ ਤੇ ਸਭ ਕੁਝ ਗੌਰਮੈਂਟ ਦਾ ਪ੍ਰਚਾਰ ਲਾ ਲੈ, ਲੋਕ ਵੀ ਬਹੁਤ ਵਿੱਚੋਂ ਤੋਂ ਇਹ ਉਹਨੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਰਦੇ ਤੇ, ਲੇਕਿਨ ਬੱਚਿਆਂ ਨੇ ਬਹੁਤ ਦੁੱਖ ਝੱਲਿਆ।
ਬਿਲਕੁਲ। ਹੂੰ
ਇਹੋ ਜਿਹੀ ਗੱਲ ਨਹੀਂ, ਉਹ ਤਾਂ ਮੈਨੂੰ ਤੇ ਜਾ ਕੇ ਅਠਾਰਾਂ ਸਾਲ ਬਾਅਦ ਪਤਾ ਲੱਗਿਆ ਜਦ ਮੈਂ ਛੁੱਟੀ ਆਇਆ।
ਹੂੰ ਹੂੰ
ਉਸ ਤੱਕ ਮੇਰੇ ਕੰਨ 'ਚ ਕਦੇ ਇਹਨਾਂ ਨੇ ਦੁੱਖ ਦੀ ਗੱਲ ਕਦੇ ਦੱਸੀ ਨਹੀਂ ਜਾ ਕੇ, ਆਪਣੇ ਤੇ ਹੰਢਾਇਆ, ਪਰ ਮੈਨੂੰ ਨਹੀਂ ਕਦੇ ਦੱਸਿਆ ਇਹਨਾਂ ਨੇ ਵੀ ਅਸੀਂ ਇੰਨੇ ਤੰਗ ਹੈ, ਇੰਨੇ ਪਰੇਸ਼ਾਨ ਹੈ ਜਾਂ ਸਾਨੂੰ ਇਸ ਤਰ੍ਹਾਂ ਦੁਖੀ ਹੈ।
ਹੂੰ ਜੇਲ੍ਹ 'ਚ ਮੁਲਾਕਾਤ ਹੁੰਦੀ ਸੀ?
ਮੁਲਾਕਾਤ ਵੀ ਨਹੀਂ ਹੁੰਦੀ ਸੀ ਕਦੇ ਵੀ। ਇਹਨਾਂ ਨੇ ਮੈਨੂੰ ਪਰਿਵਾਰ ਨੇ ਜਾ ਕੇ ਇਹ ਨਹੀਂ ਦੱਸਿਆ। ਮੈਨੂੰ ਜੇ ਅਸਲੀ ਗੱਲ ਪਤਾ ਲੱਗਿਆ ਦੁੱਖਾਂ ਦਾ ਸਾਰਿਆਂ ਦਾ, ਤਾਂ ਮੈਨੂੰ ਛੁੱਟੀ ਆਉਣ ਤੋਂ ਬਾਅਦ ਪਤਾ ਲੱਗਿਆ। ਉਸ ਤੋਂ ਪਹਿਲਾਂ ਕਦੇ ਇਹਨਾਂ ਨੇ ਜ਼ਿਕਰ ਨਹੀਂ ਕਰਿਆ।
ਹੂੰ
ਜਿੰਨਾ ਵੀ ਦੁੱਖ ਕੱਟਿਆ ਆਪਣੇ ਸਰੀਰ 'ਤੇ, ਇੰਨਾ ਆਪ ਕੱਟਿਆ, ਲੇਕਿਨ ਮੈਨੂੰ ਕਦੇ ਮੇਰੇ ਕੰਨ 'ਚ ਇਹ ਗੱਲ ਨਹੀਂ ਪੈਣ ਦਿੱਤੀ।
ਹੂੰ
ਇਹ ਇਹਨਾਂ ਦਾ ਮੈਂ ਇਹ ਕਹਿੰਦਾ ਵੀ ਬੜੇ ਧੰਨਵਾਦ ਯਾਰ, ਬੜੀ ਇਹਨਾਂ ਦੀ ਸ਼ਾਬਾਸ਼ੀ, ਤਾਕਤ ਹੈ ਇਹਨਾਂ ਦੀ। ਮੈਂ ਕਹਿੰਦਾ ਮਹਾਰਾਜ ਨੇ ਬਖਸ਼ੀ ਜਿਹੜੀ ਇਹਨਾਂ ਨੇ ਇੰਨਾ ਸਬਰ ਰੱਖ ਕੇ ਵੀ ਆਪਣੇ 'ਤੇ ਆਪਣੇ ਦੁੱਖ ਝੱਲਿਆ, ਲੇਕਿਨ ਮੈਨੂੰ ਜੇਲ੍ਹ 'ਚ ਮਹਿਸੂਸ ਨਹੀਂ ਹੋਣ ਦਿਆ।
ਹੂੰ ਬੇਅੰਤ ਕਤਲਕਾਂਡ ਦੇ ਨਾਲ ਕਿਵੇਂ ਜੁੜੇ? ਕੀ ਦੋਸ਼ ਤੁਹਾਡੇ ਤੇ ਤੈਅ ਹੁੰਦੇ ਨੇ?
ਬੇਅੰਤ ਕਿ ਜੇ ਕਿ jagtar singh hawara ਤਾਂ ਇਹ ਭਗੌੜਾ ਹੋ ਗਿਆ, ਇਹ ਮੇਰੇ ਕੋਲ ਰਹਿੰਦਾ ਤਾ ਬੱਚਾ ਦਾ, ਇਸ ਟਾਈਮ ਇਹਦੇ ਮੂੰਹ 'ਤੇ ਦਾੜ੍ਹੀ ਵੀ ਨਹੀਂ ਸੀ ਉਤਰੀ, ਬੱਚਾ ਤਾਂ ਨੌਜਵਾਨ ਦਾ ਭਗੌੜਾ ਹੋ ਗਿਆ।
ਹੂੰ ਹੂੰ ਨੌਜਵਾਨ ਸੀ ਉਦੋਂ।
ਦੋ ਸਿੰਘ ਹੋਰ ਤੇ ਕੁਲਦੀਪ ਸਿੰਘ ਔਰ ਦਿਲਦਾਰ ਸਿੰਘ, ਉਹ ਵੀ ਭਗੌੜੇ ਹੋਏ ਸੀ, ਇੱਕੋ ਦਿਨ ਇਕੱਠੇ ਹੋਏ ਤਾਂ ਇਹਨਾਂ ਨੂੰ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਸੀ।
ਹੂੰ
ਇਹ ਮੇਰੇ ਕੋਲ ਆਏ, ਰਹਿੰਦੇ ਰਹੇ।
ਹੂੰ
ਚਲੋ ਦੋ ਇੱਕ ਸਿੰਘ ਸ਼ਹੀਦ ਵੀ ਹੋ ਗਿਆ ਉਹਨਾਂ 'ਚੋਂ, ਇੱਕ ਕੁਲਦੀਪ ਸਿੰਘ ਹਾਲੇ ਹੈਗਾ, jagtar singh hawara ਵੀ ਹੈ, ਅਤੇ ਇਹ ਜੁੜੇ ਰਹੇ।
ਹੂੰ
ਅਸੀਂ ਮੂਵਮੈਂਟ ਨਾਲ ਜੁੜੇ ਹੋਏ ਅਤੇ ਮੈਂ ਵੀ ਜੁੜਿਆ ਹੋਇਆ ਤਾਂ ਇਹ ਵੀ ਮੇਰੇ ਕੋਲ ਆਉਣ ਲੱਗ ਆ ਗਏ, ਰਹਿੰਦੇ ਰਹੇ।
ਹੂੰ
ਉਸ ਤੋਂ ਬਾਅਦ ਪਚਾਨਵੇਂ ਦੇ ਵਿੱਚ ਜਦ ਇਹ beant singh ਦਾ ਫਿਰ ਇਹ ਕਾਂਡ ਹੋਇਆ ਅਤੇ jagtar singh hawara ਨੇ ਆ ਕੇ ਮੈਨੂੰ ਦੱਸਿਆ ਵੀ ਇਹ ਕਰਨਾ, ਬਾਕੀ ਆਹ ਸਾਰੀ ਟੀਮ ਜਿਹੜੀ ਹੈ ਜਿਹਦੇ ਵਿੱਚ ਬਲਵੰਤ ਸਿੰਘ ਹੈ, ਲਖਵਿੰਦਰ ਸਿੰਘ ਹੈ, ਗੁਰਮੀਤ ਸਿੰਘ ਹੈ ਅਤੇ ਦਲ ਪਰਮਜੀਤ ਸਿੰਘ ਦਾ, ਦਿਲਾਵਰ ਸਿੰਘ ਦਾ ਜਿਹੜਾ ਮਨੁੱਖੀ ਬੰਬ ਬਣਿਆ, ਜਗਤਾਰ ਸਿੰਘ ਹਵਾਰਾ, ਅੱਛਾ ਜਗਤਾਰ ਸਿੰਘ ਤਾਰਾ, ਪਰਮਜੀਤ, ਇਹ ਸਾਰੇ ਇੱਕ ਮਨਜੋਤ ਸਿੰਘ ਦਾ ਸਾਰੇ ਤੇ ਚਲੋ ਇਹਨਾਂ ਨੇ ਇੱਕ ਆਪਣੇ ਸਾਰਿਆਂ ਨੇ ਆਪਣੇ ਆਪਣਾ ਟੀਮ ਵਰਕ ਕਰਿਆ।
ਹੂੰ ਹੂੰ
ਟੀਮ ਵਰਕ ਕਰਨੇ ਤੋਂ ਬਾਅਦ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਜਿਹੜਾ ਇਹ ਸਾਡਾ ਕਾਂਡ ਹੈ ਉਹ ਸਿਰੇ ਲੱਗ ਗਿਆ ਅਤੇ ਹੋ ਗਿਆ। ਉਸ ਤੋਂ ਬਾਅਦ ਤਾਰੇ ਦੀ ਗ੍ਰਿਫਤਾਰੀ, ਇਹਦੀ ਲਖਵਿੰਦਰ ਸਿੰਘ ਦੀ, ਗੁਰਮੀਤ ਸਿੰਘ ਦੀ, ਨਵਜੋਤ ਸਿੰਘ ਦੀ, ਇੱਕ ਨਸੀਬ ਸਿੰਘ ਦਾ ਉਹ ਵੀ ਗ੍ਰਿਫਤਾਰ ਹੋਇਆ ਇਹਦੇ ਵਿੱਚ, ਜਗਤਾਰ ਸਿੰਘ ਤਾਰਾ, ਫਿਰ ਇਹ ਪਰਮਜੀਤ ਬਹੁਤ ਲੇਟ ਹੋਇਆ।
ਹੂੰ ਹੂੰ
ਫਿਰ ਤੋਂ ਬਾਅਦ ਉਨੱਤੀ ਸਤੰਬਰ ਨੂੰ ਇਹਨਾਂ ਨੇ ਮੈਨੂੰ ਚੱਕਿਆ ਘਰ ਤੋਂ।
ਹੂੰ
ਉਹ ਤੋਂ ਬਾਅਦ ਫਿਰ ਬਾਈ ਤੇਈ ਦਸ ਚੌਵੀ ਦਸੰਬਰ ਨੂੰ ਇਹ ਦ- jagtar singh hawara ਔਰ ਬਲਵੰਤ ਸਿੰਘ ਇਹ ਵੀ ਫੜੇ ਗਏ।
ਹੂੰ
ਉਹ ਤੋਂ ਬਾਅਦ ਫਿਰ ਸਾਰੇ ਇਕੱਠੇ ਰਹੇ ਸਾਰੇ।
ਹੂੰ ਜਦੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਨੂੰ ਉਡਾਇਆ ਜਾਂਦਾ ਹੈ, ਕਿਉਂਕਿ ਜਦੋਂ ਅਸੀਂ ਉਹਦੇ ਨਾਮ ਦੇ ਨਾਲ ਸਿੰਘ ਦਾ ਪ੍ਰਯੋਗ ਕਰਦੇ ਹਾਂ ਨਾ, ਤਾਂ ਬਹੁਤ ਸਾਰੇ ਸਿੱਖ ਇਤਰਾਜ਼ ਕਰਦੇ ਨੇ ਕਿ ਉਹ ਸਿੱਖ ਕਹਾਉਣ ਦੇ ਲਾਇਕ ਨਹੀਂ ਹੈ। ਸੋ ਮੈਂ ਇਹੀ ਕਹਾਂਗੀ ਕਿ ਜਦੋਂ ਬੇਅੰਤ ਦਾ ਮਰਡਰ ਹੁੰਦਾ ਹੈ, ਜਦੋਂ ਬਲਾਸਟ ਹੁੰਦਾ ਹੈ, ਤਾਂ ਉਸ ਵੇਲੇ ਜਿਹੜੀ ਸਮੱਗਰੀ ਵਰਤੀ ਜਾਂਦੀ ਹੈ ਉਹ ਕਿੱਥੋਂ ਲਿਆਂਦੀ ਗਈ ਸੀ?
ਉਹ ਮੇਰੀ ਸਿਰਫ ਡਿਊਟੀ ਲੱਗੀ ਹੋਈ ਸੀ, ਉਹ ਲਿਆਣ ਕੇ ਦੇਣੀ ਸੀ, ਮੈਂ ਬਾਰਡਰ 'ਤੇ ਲਿਆਣ ਕੇ ਦਿੱਤੀ ਹੈ।
ਹੂੰ
ਉਹ ਤਾਂ ਸਭ ਨੂੰ ਪਤਾ, ਇਹਦੇ ਵਿੱਚ ਤਾਂ ਕੋਈ ਝੂਠ ਵੀ ਨਹੀਂ ਹੈਗੀ। ਉਹ ਲਿਆਣ ਕੇ ਮੇਰਾ ਸਮਾਨ ਲਿਆਣ ਕੇ ਦੇਣਾ ਤਾਂ ਮੈਂ jagtar singh hawara ਨੂੰ ਫਿਰ ਲਿਆਂਦਾ, ਅਸੀਂ ਲਿਆਣ ਕੇ ਫਿਰ ਉਹਨੂੰ ਸਪੁਰਦ ਕਰਤਾ।
ਹੂੰ
ਉਹ ਤੋਂ ਬਾਅਦ ਜਿਹੜਾ ਕੁਛ ਵੀ ਬੰਬ ਬਣਾਇਆ, ਜੋ ਵੀ ਬਣਾਇਆ, ਉਹ ਜਗਤਾਰ ਸਿੰਘ ਹਵਾਰੇ ਨੇ ਬਣਾਇਆ, ਕਿਉਂਕਿ ਇਸੇ ਨੂੰ ਟ੍ਰੇਨਿੰਗ ਤੀ, ਹੋਰ ਨੂੰ ਕਿਸੇ ਨੂੰ ਆਉਂਦਾ ਨਹੀਂ।
ਹੂੰ ਹੂੰ ਬੰਬ ਬਣਾਉਣ ਦੇ ਵਿੱਚ ਤੁਹਾਡਾ ਕੋਈ ਹੱਥ ਹੈ?
ਬਸ ਮੇਰਾ ਸਿਰਫ ਸਮਾਨ ਲਿਆਣ ਕੇ ਦੇਣਾ, ਸਮਾਨ ਲਿਆਣ ਕੇ ਦੇਣਾ ਚਾਹੀਦਾ।
ਸਮਾਨ ਲਿਆਉਣ ਦੇ ਵਿੱਚ ਹੱਥ ਹੈ। jagtar singh hawara ਨਾਲ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ ਹੈ?
jagtar singh hawara ਜੇ ਆਪਣੇ ਪਿੰਡ 'ਚ ਭਗੌੜਾ ਵੀ ਨਹੀਂ ਤਾਂ ਹੋਇਆ। ਇਹਦੇ ਪਿੰਡ ਦੇ ਜਿਹੜੇ ਪਹਿਲੇ ਸਿੰਘ ਤੇ ਇੱਕ ਸੁਰਿੰਦਰ ਸਿੰਘ ਦਾ, ਇੱਕ ਬਲਦੇਵ ਸਿੰਘ ਹਵਾਰਾ ਦਾ, ਇਹ ਭਗੌੜੇ ਦੇ, ਬਲਦੇਵ ਸਿੰਘ ਹਵਾਰਾ ਦਾ ਪਰਿਵਾਰ ਵੀ ਤਾਂ ਭਗੌੜਾ, ਅਤੇ ਉਹ ਸਿੰਘ ਮੇਰੇ ਕੋਲ ਆਉਂਦੇ ਜਾਂਦੇ ਅਤੇ ਉਹਨਾਂ ਨਾਲ ਮੇਰੇ ਸੰਪਰਕ ਵੀ ਤਾ।
ਹੂੰ
ਚਲੋ ਉਹਨਾਂ ਦੇ ਕਰਕੇ ਮੈਂ ਇੱਕ ਦੋ ਵਾਰੀ ਹਵਾਰੇ ਪਿੰਡ ਵੀ ਗਿਆ, ਉੱਥੇ ਮੈਨੂੰ ਇਹਨਾਂ ਨਾਲ ਮਿਲਾਪ ਵੀ ਹੋਇਆ ਇੱਕ ਦੋ ਵਾਰੀ, ਕਿਉਂਕਿ ਇਹਨਾਂ ਨਾਲ ਉਹ ਸੰਪਰਕ ਵਿੱਚ ਤੇ।
ਹੂੰ ਹੂੰ
ਉਸ ਤੋਂ ਬਾਅਦ ਜਦ ਇਹ ਸੱਤ ਅਠਾਸੀ ਵਿੱਚ ਭਗੌੜੇ ਹੋਏ ਆ, ਫਿਰ ਇਹ ਮੇਰੇ ਕੋਲ ਆਏ ਫਿਰ ਸਿੱਧੇ, ਕਿਉਂਕਿ ਇਹਨਾਂ ਨੂੰ ਬਲਦੇਵ ਸਿੰਘ ਪਾ ਗਏ, ਬਲਦੇਵ ਸਿੰਘ ਹਵਾਰੇ ਨੇ ਫਿਰ ਮੇਰਾ ਐਡਰੈਸ ਦਿਆ, ਉਹਨਾਂ ਨੂੰ ਐਡਰੈਸ ਦਾ ਮੇਰਾ ਉਦੋਂ ਨਹੀਂ ਪਤਾ ਲੱਗਿਆ, ਫਿਰ ਆ ਕੇ ਮੇਰੇ ਕੋਲ ਲੱਗ ਗਏ।
ਹੂੰ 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 ਜੇਲ੍ਹ ਦੇ ਵਿੱਚ ਸਮਾਂ ਕਿਵੇਂ ਬਤੀਤ ਕਰਦੇ ਸੀਗੇ? ਕਿਉਂਕਿ ਜਦੋਂ ਅਸੀਂ ਘਰ ਹੁੰਦੇ ਹਾਂ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ, ਆਪਣੀ ਖੇਤੀਬਾੜੀ ਜਾਂ ਜੋ ਵੀ ਅਸੀਂ ਕਿਰਤ ਧੰਦਾ ਕਰਦੇ ਹੁੰਦੇ ਹਾਂ ਉਹਦੇ 'ਚ ਵਿਅਸਤ ਰਹਿੰਦੇ ਹਾਂ, ਤੇ ਜਦੋਂ ਜੇਲ੍ਹ ਗਏ ਉਦੋਂ ਫਿਰ ਕਿਸ ਤਰ੍ਹਾਂ ਬਤੀਤ ਕਰਦੇ ਸੀ ਸਮਾਂ?
ਦੇਖੋ, ਜੇਲ੍ਹ ਦੇ ਵਿੱਚ ਤਾਂ ਅਸੀਂ ਜਾ ਕੇ ਇੱਕ ਤਾਂ ਸਾਡਾ ਜੋ ਕੇਸ ਤਾ ਉਹਦਾ ਸਾਨੂੰ ਪਤਾ ਹੀ ਹੈ ਵੀ ਇਸ ਬੜਾ ਤਾ। ਦੂਸਰੀ ਗੱਲ ਮੈਂ ਆਪਣੀ ਜਿਹੜੀ ਕਰਦਾ, ਮੇਰੀ ਤਾਂ ਗੁਰੂ ਮਹਾਰਾਜ ਨੇ ਇਹੋ ਜਿਹੀ ਬਾਂਹ ਫੜੀ ਹੈ ਕਿ ਮੈਂ ਜਾ ਕੇ ਜਿਹੜਾ ਜੇਲ੍ਹ ਦੇ ਵਿੱਚ ਗੁਰਦੁਆਰਾ ਦਾ ਉਹਦੀ ਸੇਵਾ ਲੱਗ ਗਿਆ ਕਰਨ, ਮੇਰੀ ਜ਼ਿੰਮੇਵਾਰੀ ਲੱਗੀ।
ਹੂੰ ਜਦੋਂ ਜੇਲ੍ਹ ਗਏ ਉਸ ਟਾਈਮ ਤੋਂ ਗੁਰਦੁਆਰਾ ਸਾਹਿਬ ਦੀ।
ਉੱਥੇ ਤਿੰਨ ਕੁ ਮਹੀਨੇ ਬਾਅਦ ਮੈਂ ਉੱਥੇ ਚਲੇ ਗਿਆ।
ਹੂੰ
ਉੱਨੀ ਸੌ ਛਿਆਨਵੇਂ ਦੇ ਵਿੱਚ ਅਸੀਂ ਪਹਿਲਾ ਗੁਰਪੁਰਬ ਹੈ ਜਿਹੜਾ ਉਹ ਪੰਜਵੇਂ ਪਾਤਸ਼ਾਹ ਦਾ ਸੀ ਗੁਰਪੁਰਬ, ਉਹ ਅਸੀਂ ਮਨਾਇਆ ਜਾ ਕੇ ਬੜੇ ਠੀਕ ਤਰੀਕੇ ਨਾਲ।
ਹੂੰ
ਪਹਿਲਾ ਗੁਰਪੁਰਬ ਹੈ ਜਿਹੜਾ ਜੇਲ੍ਹ ਦੇ ਵਿੱਚ ਮਨਾਇਆ ਗਿਆ, ਉਹਦੇ ਵਿੱਚ ਅਸੀਂ ਜਾ ਕੇ ਛਬੀਲ ਵੀ ਲਾਈ, ਹੋਰ ਵੀ ਜੋ ਪ੍ਰਸ਼ਾਦ ਕਰ ਤਿਆਰ ਕਰਿਆ। ਇਸ ਤਰ੍ਹਾਂ ਕਰਕੇ ਸਾਰੀ ਜਿਹੜੀ ਸੰਗਤ ਸੀ ਉਹ ਆਈ ਗੁਰਦੁਆਰੇ ਅਤੇ ਇੱਕ ਮਾਹੌਲ ਬੜਾ ਸੋਹਣਾ ਹੋਇਆ। ਦੂਸਰੀ ਗੱਲ ਇਹ ਹੈ ਕਿ ਗੁਰਦੁਆਰੇ 'ਚ ਰਹਿਣੇ ਕਰਕੇ ਰਿਹਾਇਸ਼ ਵੀ ਸਾਡੀ ਉੱਥੇ ਸੀ।
ਹੂੰ ਗੁਰਦੁਆਰਾ ਸਾਹਿਬ 'ਚ।
ਹਾਂ, ਆਪਣਾ ਰਾਸ਼ਨ ਪਾਣੀ ਸਾਰਾ ਉਸ ਟਾਈਮ ਬਣਾਉਂਦੇ ਤੇ ਵੀ ਇੱਕ ਸਵੇਰੇ ਉੱਠਣਾ ਤੜਕੇ।
ਤੁਸੀਂ ਅੰਮ੍ਰਿਤਧਾਰੀ ਸੀ ਉਸ ਵੇਲੇ?
ਹਾਂ ਜੀ, ਮੈਂ ਅੰਮ੍ਰਿਤਧਾਰੀ ਤਾ ਪਹਿਲਾਂ, ਅੰਮ੍ਰਿਤ ਛਕਿਆ ਹੋਇਆ ਮੇਰਾ ਪਹਿਲਾਂ।
ਹੂੰ
ਸੇਵਾ ਮੈਂ ਪਹਿਲਾਂ ਪਿੰਡ ਇੱਥੇ ਗੁਰਦੁਆਰੇ ਵੀ ਪਿੰਡ ਵਿੱਚ ਵੀ ਮੇਰੀ ਸਾਰੇ ਦੇਖ ਰੇਖ ਹੁੰਦੀ ਸੀ ਨਾਲ।
ਹੂੰ
ਉੱਥੇ ਜਾ ਕੇ ਫਿਰ ਮੈਂ ਪਾਠ ਕਰਨਾ ਸਾਰਾ, ਜਿਹੜੀ ਸੇਵਾ ਤੀ ਉਹ ਮੇਰੇ ਲੱਗ ਗਈ, ਫਿਰ ਮੈਂ ਕਰਦਾ ਰਿਹਾ। ਉਸ ਤੋਂ ਪਹਿਲਾਂ ਵੀ ਆਪਣੇ ਸਿੰਘ ਜਿਹੜੇ ਪੁਰਾਣੇ ਸਿੰਘ ਤੇ ਅੰਦਰ ਹੋਏ ਵੇ ਉਹ ਕਰਦੇ ਤੇ, ਲੇਕਿਨ ਉਸ ਟਾਈਮ ਜਾ ਕੇ ਸਾਡੀ ਫਿਰ ਉੱਥੇ ਚਲੇ ਗਏ ਸੀ, ਫਿਰ ਉਹ ਸ਼ੁਰੂ ਅਸੀਂ ਕਰਤੇ।
ਹੂੰ ਹੂੰ
ਬੜਾ ਹੁਣ ਤੱਕ ਮੈਂ ਜਿੱਦਣ ਤੱਕ ਲਾਸਟ ਹੁਣ ਆਇਆ, ਜੇ ਛੁੱਟੀ ਵੀ ਆ ਜਾਂਦਾ ਤਾਂ ਫਿਰ ਹਾਂ ਜੀ ਉੱਥੇ ਹੀ ਮੈਂ ਸੇਵਾ 'ਤੇ ਮੇਰੀ ਪੱਕੀ ਡਿਊਟੀ ਲੱਗੀ ਹੋਈ ਸੀ ਗੁਰਦੁਆਰੇ 'ਚ।
ਹੂੰ ਜ਼ਮਾਨਤ ਹੋਣ ਤੋਂ ਪਹਿਲਾਂ ਤੱਕ। ਹੂੰ ਗੁਰਦੁਆਰਾ ਸਾਹਿਬ 'ਚ ਹੀ ਰਹਿੰਦੇ। ਹੂੰ ਨਿਤਨੇਮ ਵੀ ਕਰਦੇ ਸੀਗੇ?
ਨਿਤਨੇਮ ਵੀ ਕਰਦੇ ਤੇ ਪਹਿਲਾਂ ਤਾਂ ਅਸੀਂ ਗੁਰਦੁਆਰੇ ਉੱਥੇ ਹੀ ਕਰਦੇ ਤੇ ਮੈਂ, ਉਸ ਤੋਂ ਬਾਅਦ ਜਦ ਜੇਲ੍ਹ ਬ੍ਰੇਕ ਹੋ ਗਈ ਫਿਰ ਗੁਰਦੁਆਰਾ ਇੱਕ ਹੋਰ ਜਗ੍ਹਾ ਆ ਗਿਆ, ਉੱਥੇ ਹੀ ਫਿਰ ਕਰਦਾ ਰਿਹਾ ਮੈਂ ਸੇਵਾ।
ਹੂੰ
ਫਿਰ ਹੁਣ ਤਾਂ ਉੱਥੇ ਵੀ ਇਹੀ ਚੱਲਦੀ ਸੇਵਾ।
ਹੂੰ ਜੇਲ੍ਹ ਦੇ ਵਿੱਚ ਜਿਹੜੇ ਪੁਲਿਸ ਅਫਸਰ ਹੁੰਦੇ ਨੇ, ਉਹਨਾਂ ਦਾ ਵਤੀਰਾ ਕਿਵੇਂ ਦਾ ਸੀ ਸਿੱਖ ਕੈਦੀਆਂ ਨਾਲ ਤੇ ਜਿਹੜੇ ਆਮ ਕੈਦੀ ਨੇ ਉਹਨਾਂ ਦੇ ਨਾਲ?
ਦੇਖੋ, ਇੱਕ ਚੀਜ਼ ਆ, ਹੋਰ ਜਗ੍ਹਾ 'ਤੇ ਤਾਂ ਮੈਂ ਨਹੀਂ ਕਹਿੰਦਾ, ਜਿਹੜੇ ਬੁੜੈਲ ਜੇਲ੍ਹ ਦੇ ਅਫਸਰ ਤੇ ਸਟਾਰਟਿੰਗ ਵਿੱਚ ਗਿਆ ਸ਼ਰਮਾ ਜੀ ਦੇ ਸੁਪਰਡੈਂਟ ਦੇ, ਬਹੁਤ ਚੰਗਾ ਵਤੀਰਾ ਤਾ ਉਹਦਾ।
ਹੂੰ ਹੂੰ
ਉਹਨੇ ਸਾਨੂੰ ਇਹ ਜਿਹੀ ਨਹੀਂ ਬੱਚਿਆਂ ਵਾਂਗੂ ਸਾਡੇ ਗੱਲ ਇੱਕ ਮਾਂ ਬਾਪ ਵਾਂਗੂ ਵਤੀਰਾ ਕਰਿਆ। ਉਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਇਹ ਕਰਦੇ ਵੀ ਉਹਨਾਂ ਦਾ ਚੰਗਾ ਵਤੀਰਾ ਹੋਣੇ ਕਰਕੇ ਸਾਨੂੰ ਜੇਲ੍ਹ ਮਹਿਸੂਸ ਨਹੀਂ ਹੋਈ।
ਹੂੰ
ਬਾਕੀ ਸਟਾਫ ਜਿਹੜਾ ਹੈ ਤਾਂ ਹੁਣ ਤੱਕ ਤਾਂ ਵੈਸੇ ਚੰਗਾ ਸਾਰੇ ਸਟਾਫ, ਉਹ ਨਵਾਂ ਹੁਣ ਆ ਰਿਹਾ ਬਦਲ ਕੇ, ਉਹ ਪਤਾ ਨਹੀਂ ਹੁਣ ਕਿਹੋ ਜਿਹਾ ਆ ਜਾਵੇ, ਲੇਕਿਨ ਬਹੁਤ ਚੰਗਾ ਸਟਾਫ ਜਿਹੜਾ ਤਾ, ਜਿਹੜੇ ਛੋਟੇ ਮੁਲਾਜ਼ਮ ਵੀ ਥੇ ਔਰ ਬੜੇ ਵੀ ਥੇ, ਚੰਗੇ ਤੇ।
ਹੂੰ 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 ਹੂੰ
ਆਪਾਂ ਜੇ ਉਂਝੋਂ ਕਹੀਏ ਨਾ ਵੀ ਸਰਕਾਰੀ ਹੋਣ ਦੇ ਤੌਰ 'ਤੇ ਵੀ ਉਹਨਾਂ ਨੇ ਸਾਡੇ ਨਾਲ ਚੰਗਾ ਵਤੀਰਾ ਤਾ ਉਹਨਾਂ ਦਾ।
ਹੂੰ ਜਿਹੜੇ ਤੁਹਾਡੇ ਸਾਥੀ ਕੈਦੀ ਸੀਗੇ, ਹੋਰ ਜਿਹੜੇ ਕੈਦੀ ਸੀ, ਉਹਨਾਂ ਦਾ ਕਿਸ ਤਰ੍ਹਾਂ ਦਾ ਬਿਹੇਵੀਅਰ ਸੀ ਤੁਹਾਡੇ ਨਾਲ?
ਬਾਕੀ ਹਾਂਜੀ, ਸਭ ਚੰਗਾ ਤਾ ਸਾਡੇ ਨਾਲ ਬਿਹੇਵੀਅਰ, ਪੁਲਿਸ ਵਾਲਿਆਂ ਨੇ ਕੋਈ ਮਾੜਾ ਨਹੀਂ ਕਰਿਆ।
ਹੂੰ
ਅੱਜ ਬਾਕੀ ਅਸੀਂ ਵੀ ਉਹਨਾਂ ਨੂੰ ਇਹੋ ਜਿਹਾ ਕੋਈ ਮੌਕਾ ਨਹੀਂ ਦਿੱਤਾ ਵੀ ਮੰਨ ਲਓ ਸਾਡੀ ਕੋਈ ਇਹੋ ਜਿਹੀ ਸ਼ਿਕਾਇਤ ਹੋਵੇ ਵੀ ਜਿਹੜਾ ਕਿ ਉਹਨਾਂ ਨੂੰ ਵੀ ਮੰਨ ਲਓ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਖੜ੍ਹੀ ਹੁੰਦੀ ਹੈ। ਅਸੀਂ ਉਹਨਾਂ ਨੂੰ ਪ੍ਰੋਬਲਮ ਨਹੀਂ ਕੋਈ ਖੜ੍ਹੀ ਕਰੀ, ਉਹਨਾਂ ਨੇ ਸਾਨੂੰ ਨਹੀਂ ਕੋਈ ਕਦੇ ਪਰੇਸ਼ਾਨ ਕਰਿਆ।
ਹੂੰ ਹੂੰ ਬੇਅੰਤ ਕਤਲਕਾਂਡ ਤੋਂ ਬਾਅਦ ਜਦੋਂ ਤੁਹਾਡੀ ਗ੍ਰਿਫਤਾਰੀ ਹੁੰਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਕਿੱਥੇ ਲਿਜਾਇਆ ਜਾਂਦਾ ਹੈ?
ਮੈਨੂੰ ਚੱਕ ਕੇ ਸਰਹੰਦ ਲਿਜਾਇਆ ਜਾਂਦਾ, ਸਰਹੰਦ ਸੀ ਸਟਾਫ ਵਿੱਚ ਲੈ ਕੇ ਜਾਂਦੇ ਰਾਤ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਉਨੱਤੀ ਸਤੰਬਰ ਨੂੰ ਰਾਤ ਨੂੰ ਚੱਕਦੇ, ਫਿਰ ਮੈਨੂੰ ਗਿਆਰਾਂ ਦਸੰਬਰ, ਦਸ ਗਿਆਰਾਂ ਦਸੰਬਰ ਨੂੰ ਫਿਰ ਮੈਨੂੰ ਪੇਸ਼ ਕਰਨੇ। ਉਹਨੇ ਦਿਨ ਤੱਕ ਉਹਨੇ ਇਲੀਗਲ ਕਸਟਡੀ ਵਿੱਚ ਰੱਖਦੇ, ਕਦੇ ਕਿਸੇ ਥਾਣੇ 'ਚ, ਕਦੇ ਕਿਸੇ ਪ੍ਰਾਈਵੇਟ ਜਗ੍ਹਾ 'ਤੇ, ਕਦੇ ਕਿਤੇ, ਕਦੇ ਕਿਤੇ।
ਕਿਸ ਤਰੀਕੇ ਦਾ ਟੌਰਚਰ ਹੁੰਦਾ ਹੈ?
ਟੌਰਚਰ ਤਾਂ ਦੇਖੋ ਪੁਲਿਸ ਦਾ ਕੰਮ ਹੈ, ਉਹਨਾਂ ਦਾ ਥਰਡ ਕਲਾਸ ਦੀ ਡਿਗਰੀ ਨਾਲ ਟੌਰਚਰ ਕਰਨਾ ਹੀ ਕਰਨਾ ਹੈ। ਬੰਦੇ ਦੇ ਲੱਤਾਂ ਵੀ ਪਾੜਦੇ ਆ, ਬੇਲਣੇ ਵੀ ਘੁਮਾਉਂਦੇ ਆ, ਲਟਕਾਉਂਦੇ ਵੀ ਹੈਗੇ, ਪਾਣੀ 'ਚ ਵੀ ਡੁਬੋਉਂਦੇ, ਸਾਰਾ ਕੁਛ ਹੀ ਕਰਦੇ ਜੀ।
ਹੂੰ ਰਿਮਾਂਡ ਦੇ ਵਿੱਚ ਇਹ ਸਭ ਕੁਝ ਹੋਇਆ ਤੁਹਾਡੇ ਨਾਲ?
ਰਿਮਾਂਡ ਦਾ ਜੀ ਤਾਂ ਲਓਗੇ ਜੇ ਜੱਜ ਦੇ ਪੇਸ਼ ਕਰੋਗੇ, ਜੱਜ ਦੇ ਪੇਸ਼ ਕਰਦੇ ਹੀ ਨਹੀਂ।
ਹੂੰ
ਜਾਂ ਪੇਸ਼ ਹੀ ਨਹੀਂ ਕਰਿਆ, ਜੇ ਮਰ ਵੀ ਗਿਆ ਬੰਦਾ ਤਾਂ ਵੀ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ।
ਜਦੋਂ ਤੁਹਾਨੂੰ ਸਰਹੰਦ ਥਾਣੇ ਲੈ ਜਾਇਆ ਜਾਂਦਾ ਤਾਂ ਉਸੇ ਦਿਨ ਤੋਂ ਤੁਹਾਡੇ ਨਾਲ ਤਸ਼ੱਦਦ ਦੀ ਦਾਸਤਾਨ ਸ਼ੁਰੂ ਹੋਈ।
ਮੈਂ ਕਹਿੰਦਾ ਜੀ ਬਸ ਸਿਰਫ ਜਾ ਕੇ ਬਸ ਥਾਣੇ 'ਚੋਂ ਗੱਡੀ 'ਚੋਂ ਉਤਾਰ ਕੇ ਇੱਕ ਵਾਰੀ ਬਾਹਰ ਦੇ ਸੀ ਸਟਾਫ 'ਚ ਮੁੜ ਕੇ, ਤਾਂ ਉਸ ਤੋਂ ਬਾਅਦ ਜਦ ਉਸ ਟਾਈਮ ਉਸ ਟਾਈਮ ਅਫਸਰ ਤਾਂ ਇਕੱਠੇ ਹੋਏ ਹੋਏ ਨੇ ਸਾਰੇ, ਬੱਚੇ ਚਿੰਬੜ ਜਾਂਦੇ, ਉਹ ਨਹੀਂ ਦੇਖਦੇ ਕੁਛ ਵੀ, ਗੱਲ ਹੈ ਵੀ ਇੱਕ ਸਕਿੰਟ ਦਾ ਵੀ ਟਾਈਮ ਨਹੀਂ ਲੱਗਣਾ ਉਹਨੇ ਫਿਰ ਤਾਂ।
ਹੂੰ ਪਿੱਛੋਂ ਪਰਿਵਾਰ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ?
ਪਰ ਪਰਿਵਾਰ ਨੂੰ ਜੀ ਦੋ ਤਿੰਨ ਮਹੀਨੇ ਪਰਿਵਾਰ ਨੇ ਬਾਅਦ 'ਚ ਦੱਸਿਆ ਮੈਨੂੰ, ਸਾਨੂੰ ਬਾਅਦ 'ਚ ਜਦ ਅਸੀਂ ਆਏ ਹਾਂ ਵੀ ਦੋ ਤਿੰਨ ਮਹੀਨੇ ਤਾਂ ਕੋਈ ਉਹ ਦਿਨ ਖਾਲੀ ਜਾਂਦਾ ਹੋਣਾ ਜਿੱਦਣ ਉਹਦਾ ਆ ਕੇ ਤਲਾਸ਼ੀ ਨਹੀਂ ਹੁੰਦੀ ਹੁੰਦੀ ਸਾਡੇ ਘਰ ਦੀ।
ਹੂੰ
ਇੱਕ ਦਿਨ ਛੱਡ ਕੇ ਜਾਂ ਦੂਸਰੇ ਦਿਨ ਕਦੇ ਕੋਈ ਕਿਤੇ ਤੋਂ ਆ ਰਹੀ ਪੁਲਿਸ, ਕਦੇ ਕਿੱਧਰੋਂ ਆ ਰਹੀ ਪੰਜਾਬ 'ਚੋਂ, ਕਦੇ ਕੋਈ ਐਸ ਐਸ ਪੀ ਕਿਤੇ ਕਿਤੇ ਆ ਕੇ ਸਾਰਿਆਂ ਨੇ ਤਲਾਸ਼ੀ ਕਰਦੇ, ਸਾਰਾ ਸਮਾਨ ਖੰਡਾ ਜਾਣਾ। ਇਹਨਾਂ ਵਿਚਾਰਿਆਂ ਦੋ ਮਹੀਨੇ ਦਾ ਸਵਾਰ ਕੇ ਰੋਟੀ ਨਹੀਂ ਖਾਧੀ ਤਿੰਨ।
ਹੂੰ
ਇਹ ਜਦ ਮੈਂ ਅੰਦਰ ਚਲੇ ਗਿਆ, ਅੰਦਰ ਜਾਣ ਤੋਂ ਬਾਅਦ ਵੀ ਪਰੇਸ਼ਾਨ ਕਰਦੇ। ਫਿਰ ਇੱਕ ਆਪਣਾ ਵਕੀਲ ਤਾਂ ਰਾਜਪੂਤ, ਉਹ ਤਾਂ ਵਿਚਾਰੇ ਦੀ ਹੁਣ ਡੈਥ ਹੋ ਲਈ। ਫਿਰ ਉਹ ਵਕੀਲ ਦਾ ਮੇਰਾ, ਉਹਨੇ ਫਿਰ ਹਾਈ ਕੋਰਟ ਇੱਕ ਐਪਲੀਕੇਸ਼ਨ ਲਾਈ।
ਹੂੰ
ਹਾਈ ਕੋਰਟ ਨੇ ਫਿਰ ਇਹਨਾਂ ਪੁਲਿਸ ਵਾਲਿਆਂ ਨੇ ਖਿੱਚਿਆ, ਤਾਂ ਜਾ ਕੇ ਥੋੜ੍ਹਾ ਜਿਹਾ ਸਾਡੇ ਘਰਦਿਆਂ ਨੂੰ ਸ਼ਾਂਤੀ ਆਈ, ਨਹੀਂ ਤਾਂ ਬਹੁਤ ਪਰੇਸ਼ਾਨ ਕਰਿਆ।
ਹੂੰ
ਹਰ ਤੀਸਰੇ ਦਿਨ ਆ ਕੇ ਤਲਾਸ਼ੀ ਕਰਨੀ, ਸਾਰਾ ਸਮਾਨ ਖੰਡਾ ਦੇਣਾ, ਬੁਰਾ ਹਾਲ।
ਇਹ ਤਾਂ ਪਰੇਸ਼ਾਨੀ ਸੀ ਕਿਸੇ ਕੋਈ ਆ ਨਹੀਂ ਸਕਦਾ ਜਾਂ ਬੜਾ ਆਪਣੇ ਕੋਲ ਤਾਂ ਪੂਰਾ ਇਹਨੇ ਉਸ ਟਾਈਮ ਤਾਂ ਸਾਡਾ ਨੁਕਸਾਨ ਬਹੁਤ ਜ਼ਿਆਦਾ ਕਰਿਆ।
ਹੂੰ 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 ਪੁਲਿਸ ਤੱਕ ਤੁਹਾਡੇ ਨਾਮ ਕਿਵੇਂ ਪਹੁੰਚਦਾ ਹੈ ਕਿ ਸ਼ਮਸ਼ੇਰ ਸਿੰਘ ਹੈ, ਉਹਨੇ ਸਰਹੱਦ ਪਾਰੋਂ ਸਮੱਗਰੀ ਲਿਆਂਦੀ ਹੈ ਤੇ ਉਹੀ ਸਮੱਗਰੀ ਬੇਅੰਤ ਕਤਲਕਾਂਡ ਦੇ ਵਿੱਚ ਯੂਜ਼ ਹੋਈ ਹੈ?
ਉਹ ਕਿਉਂਕਿ ਇੱਕ ਸਾਡੇ ਕੋਲ ਸਿੰਘ ਤਾ ਜੀ, ਉਹਦਾ ਪਰਿਵਾਰ ਤਾਂ ਜਿਹੜਾ ਉਹ ਸ਼ਹੀਦ ਬੋਲਿਆ ਤਾਂ ਉਹ ਪੇਸ਼ ਕਰੇ ਤਾਂ ਉਦੋਂ ਉਹਨਾਂ ਨੂੰ ਪਤਾ ਲੱਗ ਗਿਆ ਤਾ ਵੀ ਇਹਦੇ ਕੋਲ ਹਵਾਰਾ ਰਹਿੰਦਾ, jagtar singh hawara.
ਹੂੰ
ਫਿਰ ਉਹ ਜਗਤਾਰ ਸਿੰਘ ਹਵਾਰੇ ਦਾ ਉਸ ਟਾਈਮ ਤੁਹਾਨੂੰ ਪਤਾ ਹੀ ਹੈ ਵੀ ਇਸ ਕੇਸ ਵਿੱਚ ਮੇਨ ਬੰਦਾ ਤਾ।
ਹੂੰ
ਉਹਨਾਂ ਫਿਰ ਉਸ ਵਿੱਚ ਮੈਨੂੰ ਚੱਕਿਆ। ਚਲੋ ਜੇ ਚੱਕਿਆ ਫਿਰ ਤਾਂ ਉਹਦੇ ਵਿੱਚ ਜਦ ਕਲੀਅਰ ਹੋ ਗਈ ਗੱਲ, ਫਿਰ ਤਾਂ ਆਪਾਂ ਮੁਕਰਨਾ ਵੀ ਕਰਨ ਤੋਂ ਜਦ ਕਰੇ ਹੀ ਹੈ, ਫਿਰ ਅਸੀਂ ਆਪਣਾ ਕਲੀਅਰ ਕਰਤਾ ਵੀ ਠੀਕ ਹੈ, ਅਸੀਂ ਕਰਿਆ ਵਿੱਚ।
ਹੂੰ ਹੂੰ ਸ਼ਮਸ਼ੇਰ ਜੀ, ਤੁਸੀਂ ਸਿੱਖ ਕੌਮ ਦੇ ਲਈ ਸੂਰਮੇ ਹੋ ਤੇ ਜੇ ਹੋਰਾਂ ਲੋਕਾਂ ਦੀ ਗੱਲ ਕਰੀਏ, ਉਹਨਾਂ ਲਈ ਤੁਸੀਂ ਅੱਤਵਾਦੀ ਹੋ, ਖੂੰਖਾਰ ਖਾੜਕੂ ਹੋ, ਇੱਦਾਂ ਦੀਆਂ ਸ਼ਬਦਾਵਲੀਆਂ ਤੁਹਾਨੂੰ ਦਿੰਦੇ ਨੇ।
ਹਾਂਜੀ
ਸਿੱਖ ਕੌਮ ਦੇ ਲਈ ਤੁਸੀਂ ਕੌਮ ਦੇ ਹੀਰੇ ਹੋ ਤੇ ਹੀਰੋ ਹੋ।
ਹਾਂਜੀ ਹਾਂਜੀ। ਪਤਾ ਕੀ ਗੱਲ, ਦੇਖੋ ਆਪਣੀ ਕੌਮ ਦੇ ਵਿੱਚ ਇੱਕ ਤਾਂ ਜਿਹੜੇ ਰਾਜਨੀਤਿਕ ਬੰਦੇ ਆ, ਇਹਨਾਂ ਤਾਂ ਆਪਣਾ ਫਾਇਦਾ ਦੇਖਣਾ, ਇਹਨਾਂ ਨੇ ਕੋਈ ਨਹੀਂ ਦੇਖਣਾ ਵੀ ਕੌਣ ਇਹ ਕੌਮ ਵਾਸਤੇ ਕੰਮ ਕਰਦਾ ਕਿ ਨਹੀਂ। ਉਹੀ ਬੰਦੇ ਜਿਹੜੇ ਸਿੱਖਾਂ ਵਿੱਚ ਉਹੀ ਸਾਨੂੰ ਅੱਤਵਾਦੀ ਦੱਸਦੇ।
ਹੂੰ
ਹੁਣ ਦੇਖੋ ਅਸੀਂ ਤਾਂ ਇਹ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਹੈ।
ਹੂੰ
ਹੁਣ ਜੇ ਪੁਲਿਸ ਵਾਲਾ ਬੰਦਾ ਵੀ ਹੈ, ਉਹ ਵੀ ਸਿੱਖਾਂ ਦੇ ਮੁੰਡਾ, ਜੇ ਉਹ ਮਾਰਿਆ ਜਾਂਦਾ ਨੁਕਸਾਨ ਹੁੰਦਾ ਤਾਂ ਹੈ ਤਾਂ ਉਹ ਸਿੱਖਾਂ ਦੇ ਮੁੰਡਾ।
ਹੂੰ
ਜੇ ਉਹਦੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਜਾਂ ਉਹਦੀ ਕੋਈ ਬੇਅਦਬੀ ਹੁੰਦੀ, ਉਹ ਵੀ ਸਿੱਖਾਂ ਦੇ ਮੁੰਡੇ ਹੈ, ਤਾਂ ਸਿੱਖਾਂ ਦੇ ਹੀ ਨੁਕਸਾਨ।
ਹੂੰ
ਜੇ ਆਮ ਬੰਦੇ ਦਾ ਕਿਸੇ ਦਾ ਨੁਕਸਾਨ, ਉਹ ਵੀ ਸਿੱਖ ਦਾ ਨੁਕਸਾਨ ਹੁੰਦਾ।
ਹੂੰ
ਸਾਡਾ ਮਕਸਦ ਤਾਂ ਇਹ ਤਾਂ ਅਸੀਂ ਤਾਂ ਸਿਰਫ ਇਹ ਕਹਿੰਦੇ ਵੀ ਇਹ ਜਿਹੜਾ ਕਤਲੋਗਾਰਦੀ ਚੱਲ ਰਹੀ ਹੈ, ਇਹਨੂੰ ਹੋਣਾ ਨਹੀਂ ਚਾਹੀਦਾ।
ਹੂੰ
ਬਾਕੀ ਜਿਹੜਾ ਇਨਸਾਨ ਹੈ ਇਹ ਲਾਲਚੀ ਹੈ, ਮੈਂ ਤਾਂ ਸਾਫ਼ ਕਹਿੰਦੇ ਤੇ ਮੁੱਕਰਦਾ ਨਹੀਂ। ਉਸ ਟਾਈਮ ਜਿਹੜੇ ਲਾਲਚੀ ਪੁਲਿਸ ਵਾਲੇ ਤੇ ਨਾ, ਅਫਸਰ ਵਿੱਚ ਤੇ ਸਭ ਤੇ ਕੁਛ ਜਿਹੜੇ ਸੰਬੰਧਿਤ ਤੇ ਨਾ ਅਫਸਰਾਂ ਨਾਲ, ਜਿੱਦਾਂ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਜਿਹੜੇ ਖਾਸ ਬੰਦੇ ਤੇ ਨਾ, ਇੱਕ ਜੁੰਡਲੀ ਤੀ ਥੋੜ੍ਹੀ ਜਿਹੀ।
ਹੂੰ ਹੂੰ ਹੂੰ
ਇਹੋ ਜਿਹੀ ਗੱਲ ਨਹੀਂ, ਜਦ ਮੈਂ ਚੱਕਿਆ ਬਹੁਤ ਇਨਸਾਨ ਇਹੋ ਜਿਹੇ ਚੰਗੇ ਵੀ ਥੇ ਪੁਲਿਸ ਵਾਲੇ, ਬਹੁਤ ਚੰਗੇ, ਲੇਕਿਨ ਉਹਨਾਂ ਦੀ ਬੇਬਸੀ ਤੀ, ਉਹ ਸਾਨੂੰ ਬਚਾ ਵੀ ਨਹੀਂ ਸਕਦੇ, ਨਾ ਕੁਛ ਕਰ ਸਕਦੇ, ਉਹਨਾਂ ਦੀ ਬੇਬਸੀ ਵੀ ਥੀ ਬਹੁਤ।
ਹੂੰ ਹੂੰ
ਲੇਕਿਨ ਕੁਛ ਬੰਦੇ ਇਹੋ ਜਿਹੇ ਤੇ ਜਿਨ੍ਹਾਂ ਦਾ ਇੱਕ ਪੇਸ਼ਾ ਹੀ ਬਣ ਗਿਆ ਤਾ, ਲਾਲਚ ਬਣ ਗਿਆ ਤਾ ਜਾਂ ਤਰੱਕੀਆਂ ਲੈਣ ਵਾਸਤੇ ਉਹਨਾਂ ਨੇ ਨੁਕਸਾਨ ਕਰਨਾ ਹੀ ਕਰਨਾ।
ਹੂੰ
ਉਹਨਾਂ ਦਾ ਮਕਸਦ ਕੋਈ ਨਹੀਂ ਵੀ ਸਾ ਕਈਆਂ ਦਾ ਤਾਂ ਇਹੋ ਜਿਹੇ ਵੀ ਮੈਂ ਬੰਦੇ ਦੇਖੇ ਪੁਲਿਸ ਵਿੱਚ ਜਿਨ੍ਹਾਂ ਦਾ ਮਕਸਦ ਕੋਈ ਨਹੀਂ ਥਾ ਵੀ ਅੱਤਵਾਦੀ ਕੋਈ ਨਾ, ਉਹਨਾਂ ਦਾ ਮਕਸਦ ਵੀ ਮੈਨੂੰ ਤਰੱਕੀ ਜਾਂ ਪੈਸਾ ਮਿਲਣਾ ਚਾਹੀਦਾ, ਉਹ ਆਮ ਬੰਦੇ ਨੂੰ ਚੱਕ ਕੇ ਮਾਰ ਦਿੰਦੇ।
ਹੂੰ ਤਿੰਨ ਦਹਾਕਿਆਂ ਦੇ ਕਰੀਬ ਸਮਾਂ ਤੁਸੀਂ ਜੇਲ੍ਹ 'ਚ ਬਿਤਾਇਆ ਤੇ ਹੁਣ ਅੱਜ ਤੁਸੀਂ ਜੇਲ੍ਹ ਤੋਂ ਬਾਹਰ ਹੋ। ਕੀ ਲੱਗਦਾ ਹੈ ਕਿ ਜਿਹੜਾ ਮਕਸਦ ਤੁਸੀਂ ਪੂਰਾ ਕਰਨਾ ਚਾਹੁੰਦੇ ਸੀ ਉਹ ਪੂਰਾ ਹੋ ਗਿਆ? ਜੋ ਮਕਸਦ ਧਾਰ ਕੇ ਜੇਲ੍ਹ ਗਏ ਸੀਗੇ ਉਹ ਪੂਰਾ ਹੋ ਗਿਆ?
ਅਸੀਂ ਸਾਡਾ ਜਿਹੜਾ ਮੇਨ ਮਕਸਦ ਆ ਉਹ ਤਾਂ ਇਹੀ ਤਾਂ ਵੀ ਕੌਮ ਦੇ ਵਿੱਚ ਸ਼ਾਂਤੀ ਆ ਜਾਵੇ। ਜਿਹੜੇ ਕਤਲੋਗਰਦੀ ਚੱਲਦੀ ਹੈ, ਬੰਦੇ ਚੱਕ ਕੇ ਮਾਰੇ ਜਾਂਦੇ ਆ, ਲੁੱਟ ਖਸੁੱਟ ਸਿੱਖਾਂ ਦੀ ਆਮ ਦੀ ਹੋ ਰਹੀ ਹੈ, ਉਹ ਬੰਦ ਹੋ ਜਾਵੇ। ਚਲੋ ਉਹ ਤਾਂ ਬੰਦ ਹੋ ਗਈ, ਮੁਕਾਬਲੇ ਬੰਦ ਹੋ ਗਏ, ਮਾਰ ਮਰਾਉਣਾ ਬੰਦ ਹੋ ਗਿਆ, ਸਭ ਕੁਛ ਹੋ ਗਿਆ।
ਹੂੰ
ਲੇਕਿਨ ਦੁੱਖ ਇਸ ਚੀਜ਼ ਦਾ ਹੋ ਗਿਆ, ਸਾਡੀ ਕੌਮ ਇਕੱਠੀ ਨਹੀਂ ਹੋਈ, ਸਭ ਕੋ ਖਿੰਡ ਗਈ।
ਹੂੰ
ਸਿਰਫ ਇਹ ਲਾਲਚ ਦੇ ਬਸ ਰਾਜਨੀਤਿਕ ਤੌਰ 'ਤੇ ਸਾਡਾ ਬਹੁਤ ਬੁਰਾ ਹਾਲ।
ਜੋ ਸੁਪਨਾ ਲੈ ਕੇ ਜੇਲ੍ਹ 'ਚ ਗਏ ਸੀ ਉਹ ਅਜੇ ਪੂਰਾ ਨਹੀਂ ਹੋਇਆ।
ਉਹ ਜੋ ਪੂਰਾ ਨਹੀਂ।
ਹੂੰ
ਸਾਡੇ ਸਾਨੂੰ ਦੁੱਖ ਇਸੇ ਚੀਜ਼ ਦਾ ਵੀ ਸਾਡੀ ਕੌਮ ਇਕੱਠੀ ਨਹੀਂ ਹੋ ਗਈ। ਅਸੀਂ ਤਾਂ ਸਾਰਿਆਂ ਨੂੰ ਆਹ ਤੁਹਾਡੇ ਚੈਨਲ ਨਾਲ ਵੀ ਮੈਂ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਸਾਡੀ ਕੌਮ ਹੈ, ਸਾਨੂੰ ਸਭ ਕੁਝ ਛੱਡ ਕੇ ਨਾ ਇੱਕ ਜਗ੍ਹਾ ਇਕੱਠੇ ਹੋ ਜਾਈਏ ਅਸੀਂ। ਸਾਡੇ ਮੈਂ ਤਾਂ ਜਥੇਦਾਰਾਂ ਨੂੰ ਵੀ ਸਾਰਿਆਂ ਨੂੰ ਕਰਦਾ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਸਾਰਿਆਂ ਨੂੰ ਕਰਦਾ, ਸਾਰਿਆਂ ਨੂੰ ਜਿੰਨੀਆਂ ਵੀ ਜਥੇਬੰਦੀਆਂ ਵੀ ਤੁਸੀਂ ਇੱਕ ਪਾਸੇ ਇਕੱਠੇ ਹੋ ਜਾਓ।
ਹੂੰ
ਅੱਜ ਤੁਸੀਂ ਇਕੱਠੇ ਹੋ ਜਾਓ, ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ, ਸਾਡੇ ਸਾਰੇ ਮਸਲੇ ਹੱਲ ਸਕਦੇ। ਜਿਹੜੇ ਸਿੰਘ ਅੰਦਰ ਬੈਠੇ ਇਹ ਵੀ ਇਸੀ ਕਾਰਨ ਬੈਠੇ ਕਿ ਸਾਡੀ ਕੌਮ ਇਕੱਠੀ ਨਹੀਂ ਹੈਗੀ, ਇਹਦੇ ਕਰਕੇ ਸਾਡੀ ਨਾ ਕੋਈ ਸੁਣਵਾਈ ਹੈ, ਨਾ ਸਾਡੀ ਇੱਜ਼ਤ ਹੈ ਕੌਮ ਦੀ।
ਹੂੰ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ ਸ਼ਮਸ਼ੇਰ ਜੀ, ਬਹੁਤ ਬਹੁਤ ਧੰਨਵਾਦ।
ਹਾਂ ਅੱਛਾ ਅੱਛਾ। ਬਾਕੀ ਤਾਂ ਸਾਡੀ ਬੇਇੱਜ਼ਤੀ ਹੈ ਜੀ। ਤੁਸੀਂ ਵੀ ਜਾ ਕੇ ਉਹਨਾਂ ਨੂੰ ਕਹੋ ਸਾਰੀ ਕੌਮ ਨੂੰ, ਚਾਹੇ ਬਾਹਰ ਵੀ ਬੈਠੇ ਚਾਹੇ ਇੱਥੇ ਬੈਠੇ, ਇੱਕ ਜਗ੍ਹਾ ਇਕੱਠੇ ਹੋ ਜਾਓ। ਦੇਖੋ ਕੌਮ ਦਾ ਨੁਕਸਾਨ ਬਹੁਤ ਹੋ ਰਿਹਾ, ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਹੋਊਗਾ ਜੇ ਨਹੀਂ ਸਮਝੇ।
ਹੂੰ ਹੂੰ ਠੀਕ ਹੈ ਸ਼ਮਸ਼ੇਰ ਜੀ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸਾਡੀ ਖਾਸ ਪੇਸ਼ਕਸ਼ ਜਿਹਦੇ ਵਿੱਚ ਅਸੀਂ ਗੱਲਬਾਤ ਕੀਤੀ ਹੈ ਸ਼ਮਸ਼ੇਰ ਸਿੰਘ ਦੇ ਨਾਲ, ਜਿਹੜੇ ਕਿ bandi singh ਨੇ ਤੇ ਜ਼ਮਾਨਤ ਤੇ ਬਾਹਰ ਆਏ ਹੋਏ ਨੇ। ਅਜੇ ਇਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਬਾਕੀ ਨੇ। ਦਿਲ ਨਹੀਂ ਭਰਿਆ, ਸਿੱਖੀ ਦਾ ਜਜ਼ਬਾ ਜੋ ਇਹਨਾਂ ਦੇ ਅੰਦਰ ਭਰਿਆ ਹੋਇਆ ਉਹ ਸੁਣ ਕੇ ਅਜੇ ਹੋਰ ਵੀ ਗੱਲਾਂ ਕਰਨੀਆਂ ਨੇ। ਅਗਲੇ ਐਪੀਸੋਡ ਦੇ ਵਿੱਚ ਫੇਰ ਇਹੀ ਗੱਲਬਾਤ ਜਾਰੀ ਰਹੇਗੀ। ਤਦ ਤੱਕ ਲਈ ਤੁਸੀਂ ਵੇਖਦੇ ਰਹੋ satluj tv, ਸੱਚ ਦਾ ਨਿਰੰਤਰ ਵਹਿੰਦਾ ਦਰਿਆ।